ਅੱਗੇ ਨਾ ਚੁੱਪ ਕੀਤੇ ਰਹਿੰਦੇ ਹੁੰਦੇ ਸੀਗੇ।
ਅੱਛਾ।
ਹੁਣ ਇਹਨਾਂ ਦੀਆਂ ਕਰਤੂਤਾਂ ਵੇਖ ਕੇ ਨਾ ਉਹ ਵੀ ਉਦਾਂ ਦੇ ਹੋ ਗਏ ਆ ਤੇ ਹੁਣ ਡਿੰਗਦੀਆਂ ਵਾ। ਹੁਣ ਮਾਂ ਦਾ ਦੁੱਖ ਆਉਣ ਡਿਆ ਵਾ ਵੀ ਰੋਟੀ ਆਪ ਪਕਾ ਕੇ ਖਾਊ ਤੇ ਖਾਣੀ ਪੈਣੀ ਆ ਜਦੋਂ ਉਹਦੇ ਕੋਲ ਪੈਸੇ ਲੈ ਲੈਂਦੀ ਆ।
ਉਹ ਨਾਲੇ ਰਮਨ ਪਹਿਲੋਂ ਵਿਚਾਰੀ ਚੁੱਪ ਕੀਤੀ ਰਹੀ ਹੈ ਰੁਪਿੰਦਰ।
ਇਹ ਤੇ ਆਉਂ ਜਿੱਦਾਂ ਅੱਗੇ ਹੀ ਖਲੋਤੀ ਸੀਗੀ ਵੀ ਮੈਂ ਹੀ ਜਾ ਕੇ ਗੇਟ ਖੋਲੂੰਗੀ ਵੀ ਇਹਨੂੰ ਅੰਦਰ ਨਹੀਂ ਆਉਣ ਦੇਣਾ।
ਤਮਾਸ਼ਾ ਤੁਸੀਂ ਲਵਾਇਆ ਤੇ ਲੱਗਾ ਵਾ।
ਕੋਈ ਗੱਲ ਨੀ, ਦੱਬ ਕੇ ਲਾ, ਦੱਬ ਕੇ ਲਾ,
ਨਾ ਤੇ ਤਮਾਸ਼ਾ ਤੁਸੀਂ ਲਵਾਇਆ ਤੇ ਲੱਗਾ, ਤਮਾਸ਼ਾ ਅੱਗੇ ਨਹੀਂ ਲੱਗਦਾ।
ਉਹ ਦੱਬ ਕੇ ਲਾ।
ਇਹਨਾਂ ਦੀ ਤੇ ਜ਼ਿਆਦਾ ਹੀ ਤਵਾ ਵਿਗੜ ਗਈ ਆ ਕਿਤੇ।
ਤੂੰ ਖੋਲ ਯਾਰ ਗੇਟ, ਚੱਲ ਤੂੰ ਬਾਹਰ ਚੱਲ। ਚੱਲ ਚੱਲ
ਹਾਂ ਹਾਂ ਮੰਮੀ,
ਕੱਢ ਬਾਹਰ।
ਤੂੰ ਬਾਹਰ, ਬਾਹਰ ਚੱਲ ਤੂੰ।
ਆ ਵੇਖ ਕੀ ਕਰਨ ਡਿਆ ਵਾ। ਮੰਮੀ ਲੱਗਦਾ ਬਾਹਰ ਬੈਠੀ ਆ। ਮੇਰਾ ਇਰਾਦਾ ਵਾ ਵੀ ਇਹਨੂੰ ਦੱਸ ਜਾਨੀ ਆ। ਉਦਾਂ ਵੀ ਤੇ ਲਵਲੀ ਨੇ ਫੋਨ ਕਰਕੇ ਦੱਸ ਹੀ ਦੇਣਾ ਵਾ ਵੀ ਇੱਥੇ ਆਈ ਆ, ਤੇ ਫੇਰ ਇਹ ਜ਼ਿਆਦਾ ਤੜਫਦੀ ਆ। ਇਹਨੂੰ ਮੈਂ ਦੱਸ ਕੇ ਹੀ ਜਾਨੀ ਆ ਵੀ ਮੈਂ ਉੱਥੇ ਚੱਲੀ ਆ। ਫੇਰ ਇਹ ਆ ਵੀ ਕੁਛ ਕਹੂਗੀ ਤਾਂ ਨਾ। ਨਾਲੇ ਨਾ ਜਾਨੀ ਆ, ਜਾ ਕੇ ਇਹਨੂੰ ਤੇ ਪੁੱਛਦੀ ਆ ਚੰਗੀ ਤਰ੍ਹਾਂ। ਜਿਹੜੀ ਰਾਤੀ ਫੋਨ ਤੇ ਬੜਾ ਡਈ ਸੀ ਨਾ ਬੋਲਣ, ਇਹਨੂੰ ਮੈਂ ਪੁੱਛੂੰਗੀ। ਜੇ ਤੇ ਰੋਟੀ ਉਹਨੂੰ ਦੇਣਗੇ ਠੀਕ ਆ, ਨਹੀਂ ਤੇ ਇਹਨੂੰ ਮੈਂ ਘਰੋਂ ਬਾਹਰ ਕੱਢ ਕੇ ਆਉਂਗੀ। ਫੇਰ ਵੇਖੂੰਗੀ ਭਲਾ ਵੀ ਕਿੱਥੇ ਰਹਿੰਦੇ ਆ ਇਹ ਤੇ ਕੀ ਖਾਂਦੇ ਆ। ਮੰਮੀ ਬੈਠੇ ਜੇ?
ਹਾਂ ਬੈਠੀ ਆਂ ਪੁੱਤ।
ਮੈਂ ਨਾ ਤੁਹਾਡੇ ਵੱਲ ਆਈ ਸੀ ਵੀ ਮੈਂ ਪਿੰਡ ਜਾਣਾ ਸੀ ਜਰੀ ਕੁ।
ਪਿੰਡ ਜਾਣਾ ਸੀ?
ਹਾਂਜੀ।
ਅਜੇ ਤਾਂ ਥੋੜੇ ਦਿਨ ਹੋਏ ਤੈਨੂੰ ਆਈ ਨੂੰ, ਤਾਂ ਹੁਣ ਪਿੰਡ ਕੀ ਆ?
ਮੰਮੀ ਆਏ ਨੂੰ ਤਾਂ ਹੋਏ ਆ ਤੇ ਮੈਂ ਚੱਲ ਦੱਸ ਕੇ ਜਾਨੀ, ਫੇਰ ਕਹਿ ਦਿੰਦੇ ਵੀ ਤੂੰ ਜਾਂਦੀ ਕਿਤੇ ਆ, ਦੱਸਦੀ ਕਿਤੇ ਆ।
ਹਾਂ।
ਉਹ ਮੰਮੀ ਨੂੰ ਖਰੇ ਰੋਟੀ ਰਾਟੀ ਨੀ ਗੇ ਦੇਣ ਡੇ, ਤੇ ਮੇਰਾ ਇਰਾਦਾ ਵੀ ਇੱਕ ਵਾਰੀ ਜਾ ਕੇ ਆਵਾਂ ਭਲਾ।
ਤੇ ਤੂੰ ਜਾ ਕੇ ਕੀ ਕਰਨਾ ਵਾ? ਕੋਈ ਗੱਲ ਨਹੀਂ, ਉਹਨਾਂ ਦਾ ਘਰ ਦਾ ਮਸਲਾ ਵਾ, ਆਪੇ ਰੋਟੀ ਦੇਣਗੇ, ਉਹਨਾਂ ਹੀ ਦੇਣੀ ਆ।
ਮੰਮੀ ਹੈ ਤੇ ਸਹੀ ਆ, ਪਰ ਇਹ ਆ ਜਾਊਂਗੀ ਉਹਨਾਂ ਨੂੰ ਸਮਝਾਉਂਗੀ, ਪੁੱਛੂੰਗੀ ਤੇ ਸਹੀ ਵੀ ਚੱਲ ਉਹਨੂੰ ਤੇ ਰੋਟੀ ਦਿਆ ਕਰਨ।
ਦਲਜਿੰਦਰ ਮੇਰੀ ਸੁਣ ਗੱਲ, ਕਰਨੀ ਤੂੰ ਆਪਣੀ ਮਰਜ਼ੀ ਆ, ਪਰ ਮੇਰਾ ਸਮਝਾਉਣ ਦਾ ਫਰਜ਼ ਵਾ। ਤੂੰ ਜਾਵੇਂਗੀ ਤੇ ਬੁਰੀ ਬਣੇਗੀ, ਤੂੰ ਜਾ ਕੇ ਫੇਰ ਲੜਨਾ ਵਾ।
ਮੰਮੀ ਨਹੀਂ, ਮੈਂ ਲੜਦੀ ਨਹੀਂ ਆ, ਮੈਂ ਉਹਨਾਂ ਨੂੰ ਪਿਆਰ ਨਾਲ ਹੀ ਸਮਝਾਉਂਗੀ। ਮੈਂ ਏਡੀ ਵੀ ਨਹੀਂ ਵੀ ਮੈਂ ਹਰ ਵਾਰੀ ਜਾ ਕੇ ਉੱਥੇ ਲੜਨਾ ਹੀ ਆ ਉਹਨਾਂ ਦੇ ਨਾਲ।
ਤੇ ਤੂੰ ਹੀ ਮੰਮੀ ਨੂੰ ਕਹਿ ਹਾਂ ਵੀ ਮੈਂ ਵੀ ਨਹੀਂ ਹਿੱਸਾ ਲੈਂਦੀ ਤੇ ਤੂੰ ਵੀ ਹਿੱਸਾ ਨਾ ਲੈ, ਸਭ ਕੁਝ ਲਵਲੀ ਨੂੰ ਦਓ। ਉਹਦਾ ਦਿਮਾਗ ਥੋੜਾ ਪਿਆ ਵੀ ਮੰਮੀ ਨੂੰ ਰੋਟੀ ਨਾ ਦਊਗਾ।
ਮੰਮੀ ਪਤਾ ਕੀ ਗੱਲ ਆ, ਤੁਹਾਨੂੰ ਇਦਾਂ ਲੱਗਦਾ ਵਾ ਵੀ ਅਸੀਂ ਖਰੇ ਜਾਣ ਕੇ ਹਿੱਸਾ ਲਿਆ ਵਾ। ਤੁਹਾਡੇ ਨਾਲ ਉਹ ਰਹਿੰਦੇ ਆ ਚੰਗੇ, ਉਹ ਤੇ ਸਾਨੂੰ ਪਤਾ ਵਾ ਨਾ ਜਿੰਨਾ ਉਹ ਤੰਗ ਕਰਦੇ ਆ। ਜੇ ਉਹ ਚੰਗੇ ਰਹਿੰਦੇ ਤੇ ਅਸੀਂ ਕਿਉਂ ਹਿੱਸਾ ਲੈਣਾ ਸੀ? ਸਾਨੂੰ ਕੀ ਲੋੜ ਸੀ ਹਿੱਸਾ ਲੈਣ ਦੀ?
ਵੇਖ ਦਲਜਿੰਦਰ, ਤੂੰ ਵਿੱਚ ਵਿੱਚ ਹੋ ਕੇ ਨਾ ਹਿੱਸਾ ਨਾ ਲਿਆ ਕਰ। ਗੱਲ ਇਹ ਆ ਵੀ ਉਹ ਆ ਨੌ ਪੁੱਤ, ਕੱਲ ਨੂੰ ਰੱਬ ਨਾ ਕਰੇ ਕੋਈ ਅਬੀ ਨਬੀ ਹੋ ਗਈ ਤਾਂ ਉਹਨਾਂ ਹੀ ਸਾਂਭਣਾ ਵਾ, ਤੇਰੇ ਕੋਲ ਇੱਥੋਂ ਜਾ ਕੇ ਸਾਂਭਿਆ ਜਾਣਾ ਵਾ?
ਸਾਂਭਣਾ ਤੇ ਮੰਮੀ ਉਹਨਾਂ ਨੇ ਹੀ ਆ, ਪਰ ਇਹ ਆ ਵੀ ਉਹਨਾਂ ਨੂੰ ਵੀ ਥੋੜਾ ਸਮਝਣਾ ਚਾਹੀਦਾ ਵਾ ਨਾ ਵੀ ਉਹ ਹੁਣ ਕਿਹੜੀ ਹੈਗੀ ਆ ਵਿਚਾਰੀ ਜਿਹਦੇ ਨਾਲ ਇਦਾਂ ਕਰਨ ਡਏ ਆ ਇਹ। ਤੇ ਇਹ ਆ ਵੀ ਆ ਜਾ ਕੇ ਮੈਂ ਹੀ ਉਹਨਾਂ ਨੂੰ ਕਹਿਣਾ ਵਾ, ਹੋਰ ਕੌਣ ਕਹੂਗਾ ਉਹਨਾਂ ਨੂੰ?
ਦਲਜਿੰਦਰ ਮੈਨੂੰ ਤੇ ਉਹ ਦੋਵੇਂ ਜੀ ਏਦਾਂ ਦੇ ਨਹੀਂ ਲੱਗਦੇ,
ਉਹ ਮੰਮੀ ਤੁਹਾਨੂੰ ਇਦਾਂ ਹੀ ਲੱਗਦੇ ਆ, ਤੁਸੀਂ ਵਿੱਚ ਰਹੇ ਨਹੀਂ ਨਾ, ਰਹੋ ਤੇ ਫੇਰ ਤੁਹਾਨੂੰ ਪਤਾ ਲੱਗੇ ਵੀ ਉਹ ਕਿੱਦਾਂ ਦੇ ਆ।
ਉਦਣ ਵੀ ਮੈਂ ਗਈ ਹਾਂ, ਕੁੜੀ ਉਸੇ ਵੇਲੇ ਉੱਠ ਕੇ ਰੋਟੀ ਪਾਣੀ ਬਣਾਉਣ ਲੱਗ ਪਈ। ਉਹਨੇ ਤੇਰੀ ਮੰਮੀ ਵੱਲ ਨਹੀਂ ਵੇਖਿਆ ਵੀ ਸਗੋਂ ਇਹ ਬਣਾਉਂਗੀ।
ਉਹ ਮੰਮੀ ਤੁਹਾਨੂੰ ਨਹੀਂ ਪਤਾ, ਕਿਸੇ ਦੇ ਸਾਹਮਣੇ ਉਹ ਇਦਾਂ ਹੀ ਚੰਗੇ ਬਣਦੇ। ਬਾਕੀ ਤੁਸੀਂ ਆਪ ਹੀ ਸੋਚੋ ਵੀ ਕਿੰਨੇ ਦਿਨਾਂ ਦੀ ਕੁੜੀ ਹੋ ਗਈ ਆ ਤੇ ਅਜੇ ਤੱਕ ਉਹਦੇ ਪਿੱਛਿਓਂ ਕੋਈ ਆਇਆ ਨਹੀਂ ਆ। ਉਹਦੀ ਭਰਜਾਈ ਦੇ ਨਾਲ ਵੀ ਨੀ ਗੀ ਬਣਦੀ, ਨਹੀਂ ਤੇ ਨਿਆਣਾ ਹੋਇਆ ਹੋਵੇ ਤੇ ਕੋਈ ਪਿੱਛਿਓਂ ਭਲਾ ਵੇਖਣ ਹੀ ਨਾ ਆਵੇ। ਤੁਸੀਂ ਆਪ ਹੀ ਸੋਚੋ ਹਾਂ।
ਅੱਛਾ, ਉਹਦੇ ਪੇਕਿਆਂ ਤੋਂ ਕੋਈ ਨਹੀਂ ਆਇਆ?
ਨਾ, ਅਜੇ ਤੱਕ ਕੋਈ ਵੜਿਆ ਹੀ ਨਹੀਂ ਆ, ਨਾ ਮਾਂ ਪਿਓ ਵੜਿਆ, ਨਾ ਭਰਜਾਈ ਵੜੀ ਕਿਤੇ। ਚੱਲ ਭਰਾ ਤੇ ਇੱਥੇ ਨਹੀਂਗਾ ਤੇ ਕੋਈ ਨਹੀਂ ਆਇਆ ਮਗਰੋਂ।
ਚੱਲ ਦਲਜਿੰਦਰ, ਗੱਲ ਇਹ ਆ, ਠੰਡ ਬੜੀ ਸੀ, ਉਹ ਵੀ ਬਜ਼ੁਰਗ ਹੈਗੇ ਆ, ਹੁੰਦਾ ਵਾ ਵੀ ਧੁੱਪਾਂ ਲੱਗਣਗੀਆਂ ਫੇਰ ਹੀ ਜਾਵਾਂਗੇ।
ਪਰ ਮੰਮੀ ਫਿਰ ਵੀ ਜੇ ਕੋਈ ਹੋਵੇ ਤੇ ਚਾਅ ਕਰਦਾ ਹੀ ਆ ਵੀ ਚੱਲ ਕੋਈ ਨਹੀਂ ਅਸੀਂ ਜਾ ਕੇ ਤੇ ਵੇਖ ਕੇ ਆਉਂਦੇ ਆ। ਕਿੰਨੇ ਦਿਨ ਹੋ ਗਏ ਆ, ਅਜੇ ਤੱਕ ਨਹੀਂ ਕੋਈ ਆਇਆ ਹੈਗਾ।
ਚੱਲ ਮੈਂ ਤੇ ਤੈਨੂੰ ਇੱਕੋ ਗੱਲ ਕਹਿਨੀ ਆ, ਜੇ ਤੂੰ ਆਪਣੀ ਮਾਂ ਨੂੰ ਚਾਹੁੰਦੀ ਆ ਨਾ ਵੀ ਉਹ ਰੋਟੀ ਪਾਣੀ ਦੇਣ ਸਾਂਭਣ, ਫਿਰ ਤੂੰ ਵੀ ਹਿੱਸਾ ਨਾ ਲੈ ਤੇ ਉਹ ਵੀ ਨਾ ਲਵੇ, ਤੇ ਗੱਲ ਮੈਂ ਵਿੱਚ ਕਰੂੰਗੀ ਵੀ ਲਵਲੀ ਪੈਲੀ ਬੰਨਾ ਸਾਰਾ ਤੂੰ ਸਾਂਭ ਤੇ ਰੋਟੀ ਪਾਣੀ ਤੂੰ ਦੇਣਾ ਈ ਓ ਮੰਮੀ ਨੂੰ, ਤੂੰ ਸਾਂਭਣਾ ਈ ਓ।
ਚੱਲ ਚਲੋ ਕੋਈ ਨਹੀਂ, ਇੱਕ ਵਾਰੀ ਮੈਨੂੰ ਜਾ ਆਉਂਦੋ ਹਾਂ ਤੇ ਮੈਂ ਵੇਖਦੀ ਭਲਾ ਵੀ ਕੀ ਕਰਦੇ ਆ। ਜੇ ਨਾ ਹੋਊਗਾ ਤੇ ਦੂਜੀ ਵਾਰੀ ਫਿਰ ਤੁਹਾਨੂੰ ਲੈ ਜਾਊਂਗੀ ਤੇ ਤੁਸੀਂ ਜਾ ਕੇ ਗੱਲ ਕਰ ਲਿਓ।
ਆਹੋ, ਮੈਂ ਤਾਂ ਤਾਂ ਹੀ ਕਹਿੰਦੀ ਆ ਵੀ ਚੰਗੇ ਆ ਦੋਵੇਂ ਜਾਣੇ, ਏਡੀ ਵੀ ਨੀ ਗੇ, ਨਾਲੇ ਮੇਰੀ ਗੱਲ ਤੋਂ ਮੋੜਦੇ ਨੀ ਕਦੀ ਵੀ।
ਉਹ ਮੰਮੀ ਨਹੀਂ ਚੰਗੇ ਹੈਗੇ, ਜੇ ਚੰਗੀ ਹੋਵੇ ਤੇ ਕੋਈ ਆਵੇ ਨਾ, ਵੜਦਾ ਤੇ ਕੋਈ ਹੈ ਨਹੀਂ ਆ। ਇੱਕ ਸਿਰਫ ਮਾਸੀ ਦਾ ਮੁੰਡਾ ਤੇ ਉਹ ਉਹਦੀ ਘਰ ਦੀ ਆਉਂਦੇ ਹੀ, ਹੋਰ ਨਹੀਂ ਕੋਈ ਵੀ ਵੜਦਾ ਇੱਥੇ। ਪੇਕਿਆਂ ਤੋਂ ਤੇ ਕੋਈ ਆਉਂਦਾ ਹੀ ਨਹੀਂਗਾ।
ਚੱਲ ਵੇਖ ਲੈ ਮਰਜ਼ੀ, ਉਹਦਾ ਮੈਂ ਤਾਂ ਤੈਨੂੰ ਇਹੋ ਗੱਲ ਹੀ ਕਹਿੰਦੀ ਆ ਵੀ ਪੁੱਤ ਘੜੀ ਘੜੀ ਨਹੀਂ ਜਾਈਦਾ ਹੁੰਦਾ, ਆਪਣੀ ਇੱਜ਼ਤ ਘਟਦੀ ਆ।
ਨਹੀਂ ਚੱਲ ਅੱਜ ਦਾ ਦਿਨ ਤੇ ਮੈਂ ਜਾ ਕੇ ਆਉਣੀ ਆ ਤੇ ਉਹ ਆਊਗਾ ਗੁਰਪ੍ਰੀਤ ਸਕੂਲੋਂ ਤੇ ਉਹਨੂੰ ਤੁਸੀਂ ਰੋਟੀ ਰਾਟੀ ਦੇ ਦਿਓ।
ਕੋਈ ਨੀ, ਉਹਨੂੰ ਤਾਂ ਰੋਟੀ ਮੈਂ ਦੇ ਹੀ ਦਊਂਗੀ। ਵੇਖ ਲੈ ਫੇਰ ਤੂੰ ਆਪਣੀ ਮਰਜ਼ੀ, ਨਹੀਂ ਮੇਰੀ ਗੱਲ ਮੰਨਣੀ ਤੂੰ ਤੇ।
ਨਹੀਂ ਮੈਂ ਆ ਜਾਣਾ ਵਾ ਛੇਤੀ ਤੇ ਕੋਈ ਨਹੀਂ ਤੁਸੀਂ ਉਹਨੂੰ ਦੇ ਦਿਓ ਰੋਟੀ ਰਾਟੀ ਤੇ ਜਦੋਂ ਉਹਨੇ ਟਿਊਸ਼ਨ ਤੇ ਜਾਣਾ ਉਦੋਂ ਤੇ ਮੈਂ ਆ ਹੀ ਜਾਣਾ।
ਇਹ ਕਹਿਣ ਡਈ ਆ ਵੀ ਉਹਦੇ ਪੇਕਿਆਂ ਤੋਂ ਆਇਆ ਨੀਗਾ। ਰੱਬ ਜਾਣੇ ਵੀ ਹੁਣ ਰੁਪਿੰਦਰ 'ਚ ਗਲਤੀ ਆ ਜਾਂ ਇਹਦੇ 'ਚ ਵਾ, ਪਰ ਜ਼ਬਾਨ ਤੇ ਇਹਦੀ ਵੀ ਘੱਟ ਨੀ ਗੀ। ਤੇ ਰਹੀ ਗੱਲ ਪੇਕਿਆਂ ਤੋਂ ਆਉਣ ਦੀ, ਮੈਂ ਵੀ ਨੀ ਉਦਣ ਪੁੱਛਿਆ ਵੀ ਤੇਰੇ ਪੇਕਿਆਂ ਤੋਂ ਆਇਆ ਕੋਈ ਕਿ ਨਹੀਂ ਆਇਆ, ਪਰ ਇਹਨੇ ਜਾ ਕੇ ਫੇਰ ਹੁਣ ਲੜਨਾ ਵਾ। ਚੱਲ ਹਿੱਸਾ ਠੇਕਾ ਉਹ ਨਾ ਲੈਣ ਉਹਦੇ ਕੋਲ, ਪੈਲੀ ਬੰਨਾ ਵਾਹੂਗਾ, ਉਹਨੂੰ ਵੀ ਸ਼ਰਮ ਹੋਊਗੀ ਵੀ ਮੇਰੀ ਮਾਂ ਬੈਠੀ ਆ, ਇਹਨੂੰ ਰੋਟੀ ਪਾਣੀ ਦੇਣਾ ਵਾ, ਇਹਨੂੰ ਸਾਂਭਣਾ ਵਾ। ਜਦੋਂ ਤੁਸੀਂ ਪੈਸਾ ਧੇਲਾ ਲੈ ਲੈਂਦੀਆਂ ਜੇ, ਉਹਨੂੰ ਇਹ ਹੁੰਦਾ ਵਾ ਵੀ ਖਰਚ ਪੱਠਾ ਇਹਨਾਂ ਲੈ ਹੀ ਲਿਆ ਵਾ, ਮੈਨੂੰ ਹੁਣ ਰੋਟੀ ਪਾਣੀ ਦੇਣ ਦੀ ਕੀ ਲੋੜ ਵਾ, ਉਹ ਤਾਂ ਨਹੀਂ ਰੋਟੀ ਦੇਣ ਡਈ। ਚੱਲ ਜਾ ਕੇ ਵੇਖ ਲਾ ਤੂੰ ਵੀ, ਤੇਲ ਝੰਬ ਅੱਗੇ ਵਾਂਗ ਕਰਵਾਏਂਗੀ। ਅੱਗੇ ਤਾਂ ਉਹਨੇ ਸ਼ਿੱਕੂ ਰੋਟੀਆਂ ਵਾਲਾ ਚੁੱਕਿਆ ਸੀ, ਹੁਣ ਉਹਨੇ ਚਾਹ ਦਾ ਕੱਪ ਵੀ ਨੀ ਤੈਨੂੰ ਦੇਣਾ। ਐਵੇਂ ਮੁਖਤਾਰ ਬਣੀ ਫਿਰਦੀ ਆਂ ਤੂੰ ਗਾੜੀ ਗਾੜੀ ਹੋ ਕੇ। ਚੱਲ ਆ ਆ ਚਾਹ ਤੂੰ ਵੀ, ਠੰਡੀ ਹੋ ਕੇ ਤੇ ਆ ਜਾਏਂਗੀ।
ਮੇਰੀ ਗੱਲ ਸੁਣੋ, ਅੱਜ ਆਉਣਾ ਵਾ ਭੈਣ ਨੇ।
ਹਾਂ। ਭੈਣ ਨੇ ਫੇਰ ਆਉਣਾ ਵਾ?
ਡਈ ਮੈਨੂੰ ਕੱਲ ਫੋਨ ਕਰਨ, ਆਖਦੀ ਕਿ ਮੈਂ ਆਉਣ ਲੱਗੀ ਆ।
ਹਾਂ। ਉਹਨੇ ਕਰਨ ਆਉਣਾ ਹੁਣ?
ਇਹਨਾਂ ਤੇ ਮੈਨੂੰ ਵੀ ਪਤਾ ਵੀ ਕੀ ਕਰਨ ਆਉਣਾ ਤੇ ਕੀ ਨਹੀਂ ਕਰਨ ਆਉਣਾ ਉਹਨੇ। ਪਰ ਇਹਨਾਂ ਦੱਸਿਆ ਵਾ ਵੀ ਮੈਂ ਆਉਣ ਲੱਗੀ ਆ।
ਤੈਨੂੰ ਕਰਨ ਲਈ ਸੀ ਫੋਨ?
ਮੇਰਾ ਤੇ ਇੱਕ ਜੀ ਕਰਨ ਦਿਆ ਵਾ ਇਹਨੂੰ ਇੱਥੇ ਵੜਨ ਨਾ ਦਵਾਂ, ਫੇਰ ਇਹਦੀ ਅਕਲ ਟਿਕਾਣੇ ਆਵੇ ਥੋੜੀ ਥੋੜੀ ਜੀ।
ਨਹੀਂ ਕਹਿੰਦੀ ਕੀ ਸੀ ਫੋਨ ਤੇ?
ਬਥੇਰਾ ਕੁਛ ਕਰਦੀ ਆ ਕਿ ਤੁਹਾਨੂੰ ਕੀ ਪਤਾ ਵਾ। ਇਹ ਤੁਸੀਂ ਮੰਮੀ ਨੂੰ ਰੋਟੀ ਨਹੀਂ ਦਿੰਦੇ, ਮੰਮੀ ਇਹ ਚਾਰ ਪੰਜ ਦਿਨ ਹੋ ਗਏ ਭੁੱਖੀ ਆ। ਤੇ ਮੈਂ ਕਿਹਾ ਮੰਮੀ ਦੇ ਨਾਲ ਹੱਥ ਹੈ ਨਹੀਂ ਆ।
ਮੰਮੀ ਨੂੰ ਤੇ ਕੰਚ ਵਾਲਾ ਪਾਤਾ ਹੋਣਾ ਵਾ ਨਾ ਤੇ ਤੂੰ ਸਮਝਾ ਇਹਨਾਂ ਨੂੰ।
ਮੈਂ ਕਿਹਾ ਚੰਗੇ ਭਲੇ ਹੱਥ ਵਾ, ਚੰਗੀ ਭਲੀ ਤੁਰੀ ਫਿਰਦੀ, ਪਕਾ ਕੇ ਤੇ ਖਾਵੇ। ਉਦਾਂ ਤਾਂ ਕਹਿੰਦੀ ਮੈਂ ਹੀ ਸਾਰਾ ਕੰਮ ਕਰਦੀ, ਮੈਂ ਹੀ ਕਰਦੀ, ਤੇ ਹੁਣ ਪਤਾ ਲੱਗੇ ਨਾ।
ਚੱਲ ਕੋਈ ਗੱਲ ਨਹੀਂ, ਆ ਲੈਣ ਦੇ, ਇਹਨੂੰ ਵੀ ਜਵਾਬ ਦੇਈਂ ਠੋਕ ਕੇ।
ਜੀ ਜੀ ਨੂੰ ਸੁਣਾਉਂਦੇ ਰਹਿਣਾ ਵਾ ਵੀ ਅਸੀਂ ਸਾਡੇ ਸਿਰ ਤੇ ਹੀ ਸਾਰਾ ਕੰਮ ਵਾ, ਖਰੇ ਏਦਾਂ ਹੀ ਤੁਰੇ ਫਿਰਦੇ ਤੇ ਖਰੇ ਕੰਮ ਦੇ ਹੀ ਪਤਾ ਹੈਗਾ।
ਆਹ
ਤੇ ਹੁਣ ਕਰੇ ਹਾਂ ਆਪ ਤੇ ਪਤਾ ਲੱਗੇ।
ਨਹੀਂ ਬੋਲਣ ਲੱਗਾ ਤੇ ਉਹ ਅੱਗਾ ਪਿੱਛਾ ਨਹੀਂ ਵੇਖਦੀ, ਤੇ ਹੁਣ ਪਕਾਵੇ ਫਿਰ ਰੋਟੀਆਂ।
ਇਹ ਪਤਾ ਆਉਣ ਲੱਗੀ ਇੱਕਦਮ ਮੇਰਾ ਜੀ ਕਰਦਾ ਇਹਨੂੰ ਗੇਟ ਚੋਂ ਇਹਨੂੰ ਵਾਪਸ ਕਰਾਂ ਅੱਜ, ਜਿੱਦਾਂ ਦੇ ਇਹ ਕੰਮ ਕਰਦੀ ਆ।
ਉਹ ਚੱਲ ਬਾਹਰ ਜ਼ਰੂਰ ਤਮਾਸ਼ਾ ਲਾਉਣਾ ਵਾ।
ਤਮਾਸ਼ਾ ਤੇ ਇੱਕ ਨਾ ਇੱਕ ਦਿਨ ਲੱਗਣਾ ਹੀ ਆ। ਤੁਸੀਂ ਤਾਂ ਬਸ ਏਦਾਂ ਕਰਦੇ ਡਰਦੇ ਰਹਿਣਾ ਵਾ।
ਜੇ ਕੋਈ ਕਹੂਗੀ ਨਾ ਆਣ ਕੇ ਤੇ ਤੂੰ ਜਵਾਬ ਦੇਈਂ ਗਾੜੀਆਂ। ਉਹਦਾ ਮੈਂ ਘਰੇ ਰਹੂੰਗਾ ਅੱਜ, ਜਾਂਦਾ ਨਹੀਂ ਕਿਤੇ ਵੀ।
ਇਹਦੀਆਂ ਆਦਤਾਂ ਨੀ ਗੀਆਂ ਚੰਗੀਆਂ ਹੈਗੀਆਂ। ਜੇ ਸੱਸ ਵਾ ਉਹਨਾਂ ਉੱਥੇ ਲਾ ਕੇ ਨਹੀਂ ਖਾਂਦੀ, ਜੇ ਇੱਥੇ ਆ ਇੱਥੇ ਸਾਨੂੰ ਇਹ ਜੀਣ ਨਹੀਂ ਦੇਣ ਦੀ। ਇਹਨੇ ਨਾਸੀ ਤੂੰ ਦਿੱਤਾ ਆ ਸਾਡਾ।
ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਇਹ ਕਰਦੀਆਂ ਕੀ ਫਿਰਦੀਆਂ। ਕੁੜੀ ਆ ਤੇ ਉਹਨੂੰ ਨੀ ਚੁੱਕਦੀਆਂ। ਹੁਣ ਉਹ ਸੁੱਤੀ ਆ ਅੰਦਰ?
ਕੋਈ ਨੀ ਨਾ ਚੁੱਕਣ, ਨਹੀਂ ਚੁੱਕਦੀ ਆ ਤੇ ਨਾ ਚੁੱਕਣ। ਇੱਕ ਨਾ ਇੱਕ ਦਿਨ ਇਹਨਾਂ ਤੇ ਵੀ ਤੇ ਆਉਣਾ ਹੀ ਆ, ਫੇਰ ਇਹਨਾਂ ਨੂੰ ਦੱਸੂਗੀ ਨਾ।
ਸੁੱਤੀ ਆ ਕੁੜੀ ਹੁਣ?
ਸਵਾਲੀ ਆ ਕਿ ਵਿਚਾਰੀ ਸਵਾਲ ਕੇ ਤੇ ਹੁਣ ਬਾਹਰੋਂ ਆ ਕਰਕੇ ਹਟੀ ਆ ਕੰਮ ਕੁਮ, ਹੁਣ ਜਾ ਕੇ ਵੇਹਨੀ ਆ ਭਲਾ।
ਉਹ ਮੈਂ ਤੇ ਆਖਿਆ ਸ਼ਹਿਰ ਜਾਣਾ ਵਾ ਅੱਜ, ਨਿੱਕਾ ਮੋਟਾ ਕੰਮ ਸੀ ਉੱਥੇ ਤੇ ਉਹ ਕੱਢ ਆਉਣਾ ਵਾ। ਤੇ ਆ ਹੋਰ ਹੀ ਨਵੀਂ ਬਿਪਤਾ ਸੁਣਾਤੀ ਆ।
ਜੇ ਤੁਸੀਂ ਜਾਣਾ ਵਾ ਤੇ ਜਾਓ, ਹੋ ਆਓ।
ਉਹ ਮੈਂ ਮੁੜ ਕੇ ਮਗਰੋਂ ਆਣ ਕੇ ਬੋਲੇ ਨਾ ਉਹ।
ਫੇਰ ਉਹਨੇ ਆ ਕੇ ਲੜਨਾ ਹੀ ਆ, ਹੋਰ ਉਹਨੇ ਕੰਮ ਤੇ ਕੋਈ ਕਰਨਾ ਹੀ ਚੱਜਦਾ ਆ ਕੇ।
ਚੱਲ ਰਹਿਣ ਦਿੰਨਾ ਵਾ, ਅੱਜ ਮੈਂ ਘਰੇ ਰਹਿਣਾ ਵਾ,
ਵੇਖ ਲਓ ਮਰਜ਼ੀ ਆਪਣੀ।
ਪਤਾ ਤੇ ਲੱਗ ਜੇ ਵੀ ਕੀ ਕਰਨ ਆਉਣ ਲੱਗੀ ਆ।
ਪਰ ਉਹਦਾ ਕਿ ਮੇਰੀ ਗੱਲ ਸੁਣ ਲਓ, ਉਦਾਂ ਜੇ ਅੱਜ ਆਈ ਨਾ ਤੇ ਮੈਂ ਲਾਫਾ ਚੰਗੀ ਕਰਨੀ ਜੇ ਮੁੜ ਕੇ ਨਾ ਆਖਿਓ।
ਮੈਂ ਆ ਕੀ ਕਹਿਣਾ ਵਾ, ਮੈਂ ਤੇ ਆਪ ਬੜਾ ਦੁਖੀ ਆ ਉਹਨਾਂ ਤੋਂ।
ਇੰਨਾ ਸੱਚੀ ਦੁਖੀ ਕੀਤਾ, ਇੰਨਾ ਕੀਤਾ ਕਿਤੇ ਜੇ ਕੁੜੀ ਹੋ ਹੀ ਗਈ ਆ, ਤੁਹਾਨੂੰ ਕਿੱਧਰ ਦੀ ਆਖਰ ਆ ਗਈ ਆ? ਤੁਹਾਡੇ ਕਿਹੜੇ ਆਪਣੀਆਂ ਹੈ ਨਹੀਂ ਆ? ਤੁਸੀਂ ਨੀ ਕਿਸੇ ਦੀਆਂ ਧੀਆਂ?
ਮਾਤਾ ਨਾਲ ਨਾ ਗੱਲ ਕਰਾਂ ਮੈਂ ਜਾ ਕੇ?
ਮਾਤਾ ਨੂੰ ਤੁਸੀਂ ਕੀ ਕਹਿਣਾ ਵਾ, ਉਹ ਵੀ ਮਰਜ਼ੀ ਆਪਣੀ ਕਰਦੀ ਆ।
ਮੈਂ ਫਿਰ ਕਹੇ ਨਾ ਨਾ ਵੀ ਤੁਸੀਂ ਏਦਾਂ ਬੋਲੇ ਜੀ, ਉਹਨਾਂ ਨੂੰ ਮੈਂ ਗੇਤਾ ਸੁਣਾਦਾ ਉਹਨੂੰ ਮੈਂ।
ਚੁੱਪ ਕੀਤੇ ਰਹੋ, ਕੋਈ ਲੋੜ ਨਹੀਂ ਗੱਲ ਕਰਨ ਦੀ।
ਉਹਦੇ ਹੁੰਦਿਆਂ ਆਇਆ ਸੀ ਫੋਨ?
ਉਹ ਵੀ ਮੁੜ ਕੇ ਮਗਰੇ ਹੀ ਚਲ ਗਏ ਸੀ ਮੇਰੇ। ਇਹ ਕਿਹਨਾਂ ਡਈ ਆ ਬੋਲਣ ਇੰਨਾ? ਮੈਂ ਕਿਹਾ ਬੋਲਣਾ ਕਿਹਨਾਂ, ਇੱਕੋ ਹੀ ਜਿਹੜੀ ਬੁਲਾਉਂਦੀ ਆ ਮੈਨੂੰ। ਨਹੀਂ ਤਾਂ ਮੇਰਾ ਜੀ ਕਰਦਾ ਨਹੀਂ ਬੋਲਣ ਨੂੰ, ਨਾ ਮੈਂ ਅਜੇ ਤੱਕ ਇੰਨਾ ਕਦੀ ਬੋਲੀ ਆ।
ਮਾਤਾ ਹੈ ਕਿੱਥੇ ਆ?
ਇੱਥੇ ਹੁਣੇ ਬਾਹਰ ਮੈਨੂੰ ਜਾਪਦਾ ਉਧਰ ਗੇਟ ਵੱਲ ਗਏ ਖਰੇ।
ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਉਹਦੇ ਕੰਨਾਂ ਰਾਹੀਂ ਕੱਢ ਦਿੰਨੇ ਆ ਤੇ ਸਿੱਧੀ ਗੱਲ ਆ, ਅਸੀਂ ਜਵਾਬ ਦੇਣਾ ਹੀ ਉਹ ਠੋਕ ਕੇ ਉਹਦੇ ਮੂੰਹ ਤੇ, ਫੇਰ ਨਾ ਕਹੀਂ ਬੋਲੇ ਆ ਗਾੜੀ।
ਉਹਨੂੰ ਕਹਿਣ ਦੀ ਕੀ ਲੋੜ ਵਾ? ਉਹਨੇ ਤੇ ਫਿਰ ਕੁੜੀ ਵੱਲ ਦੀ ਗੱਲ ਕਰਨੀ ਆ। ਤੁਸੀਂ ਅੱਜ ਆ ਲੈਣ ਦੋ, ਵੇਖੀ ਜਾਊ ਜੋ ਹੋਊਗਾ, ਤਮਾਸ਼ਾ ਲੱਗੇ ਤੇ ਲੱਗਦਾ ਰਵੇ ਫਿਰ। ਇੱਕ ਨਾ ਇੱਕ ਦਿਨ ਇਹ ਕੰਮ ਹੋਣਾ ਹੀ ਹੋਣਾ ਵਾ।
ਚੱਲ ਜਾ ਕੁੜੀ ਨੂੰ ਵੇਖ ਲੈ ਅੰਦਰ, ਰੋਂਦੀ ਨਾ ਹੋਵੇ ਉਹ।
ਬਸ ਮੈਂ ਤਾਂ ਉਹਨੂੰ ਹੀ ਉਡੀਕਣ ਡਈ ਆ, ਕੁੜੀ ਤੇ ਮੇਰੇ ਕੋਲ ਪੰਨੇ ਸਾਂਭੀ ਜਾਣੀ ਕਿ ਨਹੀਂ ਸਾਂਭੀ ਜਾਣੀ, ਆਵੇ ਸਹੀ ਅੱਜ।
ਚੱਲ ਜਾਨੀ ਆ ਤੇ ਜਾ ਕੇ ਤੇ ਵੇਖ ਕੇ ਆਉਣੀ ਆ ਭਲਾ ਵੀ ਕੀ ਕਹਿੰਦੇ।
ਦਲਜਿੰਦਰ,
ਹਾਂਜੀ ਡੈਡੀ ਜੀ।
ਉਹ ਬਾਹੂ ਮੈਨੂੰ ਰੋਟੀ ਦਿੰਦੀ ਹਾਂ।
ਆ ਗਈ ਡੈਡੀ। ਪਹਿਲਾਂ ਰੋਟੀ ਫੜਾਵਾਂ। ਡੈਡੀ ਮੰਮੀ ਨੂੰ ਕਹਿ ਦਿੰਦੇ ਆ ਰੋਟੀ ਤੁਹਾਨੂੰ ਫੜਾ ਦਿੰਦੀ, ਤੇ ਮੈਂ ਮਾੜਾ ਜਿਹਾ ਪਿੰਡ ਜਾਣਾ ਸੀ ਤੇ ਮੈਂ ਤਿਆਰ ਹੋਣ ਲੱਗੀ ਸੀ।
ਪੁੱਤ ਪਿੰਡ ਕੰਮ ਹੋ ਕੋਈ?
ਹਾਂਜੀ ਕੰਮ ਸੀ।
ਅਜੇ ਥੋੜੇ ਦਿਨ ਤੇ ਤੈਨੂੰ ਆਈ ਨੂੰ ਹੋਏ ਆ।
ਹਾਂਜੀ ਡੈਡੀ ਜੀ ਥੋੜੇ ਦਿਨ ਹੀ ਹੋਏ ਆ, ਉਹ ਕੰਮ ਜਿਹਾ ਸੀਗਾ ਤੇ ਮੈਂ ਮੰਮੀ ਨੂੰ ਪੁੱਛਿਆ ਤੇ ਮੰਮੀ ਆਖਣ ਡਈ ਵੀ ਚੱਲ ਜਾ ਆ ਫਿਰ।
ਤੇ ਮੰਮੀ ਤੇਰੀ ਕਿੱਥੇ ਆ?
ਮੰਮੀ ਤੇ ਫਿਰ ਕੋਠੇ ਤੇ ਬੈਠੇ ਆ ਧੁੱਪੇ।
ਚੱਲ ਕੋਈ ਨਹੀਂ, ਜਾ ਫਿਰ, ਮੈਂ ਮੰਮੀ ਤੇਰੇ ਕੋਲ ਖਾ ਲੈਣਾ ਰੋਟੀ।
ਚਲੋ ਕੋਈ ਨਹੀਂ, ਚੱਲ ਆਪੇ ਉਹਦੇ ਕੋ ਖਾ ਲੈਂਦੇ, ਮੈਂ ਤਿਆਰ ਹੋਵਾਂ ਫੇਰ ਟਾਈਮ ਨਾਲ ਆਉਣਾ, ਮੁੰਡੇ ਨੇ ਆ ਜਾਣਾ।
ਹਾਂਜੀ ਹਾਂਜੀ ਠੀਕ ਠਾਕ ਭਾਬੀ ਸਭ। ਨਹੀਂ ਨਹੀਂ ਆਵਾਂਗੇ, ਠੰਡ ਹੀ ਬੜੀ ਸੀ ਤੇ ਆਉਣਾ ਆਉਣਾ ਕੀ ਸੀ, ਤੁਹਾਨੂੰ ਪਤਾ ਹੀ ਆ, ਸਾਰਾ ਦਿਨ ਤੇ ਇਦਾਂ ਹੀ ਲੰਘ ਜਾਂਦਾ ਸੀ। ਨਹੀਂ ਲੱਗਣ ਡੈ ਪਈਆਂ ਧੁੱਪਾਂ, ਹੁਣ ਮਾਰਾਂਗੇ ਫੇਰਾ। ਤੁਸੀਂ ਆ ਜਿਓ ਹਾਂ ਜੇ ਵਿਹਲੇ ਜੇ ਤੇ, ਤੁਹਾਡਾ ਨੀ ਜੀਅ ਕਰਦਾ ਉਹਨੂੰ? ਆਹੋ। ਅੱਛਾ ਅੱਛਾ ਵਿਆਹ ਸੀ, ਫੇਰ ਤਾਂ ਤੁਸੀਂ ਵਿਆਹ 'ਚ ਬਿਜ਼ੀ ਰਹੇ ਕਿ। ਆਹੋ ਮੈਂ ਵੀ ਉਡੀਕਾਂ ਵੀ ਲੋਹੜੀ ਦੇ ਅਰਕਾਂ ਆਏ ਨੀ ਗੇ, ਪਤਾ ਨੀ ਕਿਉਂ ਨੀ ਆਏ। ਚੱਲ ਕੋਈ ਗੱਲ ਨੀ ਉਹ ਤੇ। ਹਾਂ ਚੱਲ ਆ ਜਿਓ ਕਿਸੇ ਦਿਨ ਹੁਣ। ਆਹੋ ਠੀਕ ਆ, ਦਲਜਿੰਦਰ ਵੀ ਠੀਕ ਆ। ਹਾਂ ਇਹ ਵੀ ਠੀਕ ਠਾਕ ਵਧੀਆ। ਚਲੋ ਠੀਕ ਆ, ਚੰਗਾ ਭਾਬੀ ਸਤਿ ਸ਼੍ਰੀ ਅਕਾਲ। ਉਹ ਵਿਆਹ ਦਾ ਕਰਕੇ ਨਹੀਂ ਆਇਆ ਗਿਆ, ਉਦਾਂ ਤਾਂ ਉਹਨਾਂ ਝੱਟ ਆ ਜਾਣਾ ਸੀਗਾ।
ਰਮਨ ਕਿਹਨੂੰ ਡਈ ਆ ਫੋਨ ਕਰਨ?
ਫੋਨ ਕਿਹਨੂੰ ਕਰਨਾ ਵਾ, ਭਾਬੀ ਦਾ ਆਉਣ ਡਿਆ ਸੀ ਪਿੰਡੋਂ, ਕਹਿਣ ਡੇ ਵੀ ਕਿੰਨਾ ਚਿਰ ਹੋ ਗਿਆ ਤੁਸੀਂ ਆਏ ਨੀ ਜੇ, ਤੇ ਮੈਂ ਕਿਹਾ ਤੁਸੀਂ ਆ ਜਾਣਾ ਸੀ।
ਕੀ ਕਹਿੰਦੀ ਆ?
ਤਾਂ ਆਂਦੀ ਵੀ ਆਉਣਾ ਆਉਣਾ ਕੀ ਸੀ, ਮੇਰੇ ਭਤੀਜੇ ਦਾ ਵਿਆਹ ਸੀ, ਉਧਰ ਬਿਜੀ ਰਹੇ ਤਾਂ ਕਰਕੇ ਨਹੀਂ ਆਇਆ ਗਿਆ।
ਅੱਛਾ ਚੱਲ ਉਹ ਤਾਂ ਹੈ ਵਾ। ਤੇ ਮੈਂ ਰੋਟੀ ਮੰਗੀ ਸੀ ਦਲਜਿੰਦਰ ਕੋਲ, ਤੇ ਉਹ ਤਿਆਰ ਹੋ ਕੇ ਤੇ ਕਹਿੰਦੀ ਮੈਨੂੰ ਚੱਲੀ ਆਪਣੇ ਪੇਕੇ, ਕੰਮ ਹੀ ਉਹਨੂੰ ਕੋਈ?
ਹਾਂ ਕੰਮ ਉਹਨੂੰ ਕੀ ਹੋਣਾ ਸੀਗਾ, ਆਖਣ ਡਈ ਆ ਵੀ ਮਾਂ ਨੂੰ ਰੋਟੀ ਨੀ ਦਿੱਤੀ ਭਰਜਾਈ ਨੇ, ਤੇ ਤਾਂ ਕਰਕੇ ਮੈਂ ਜਾਣਾ ਵਾ।
ਅੱਛਾ।
ਤੇ ਮੈਂ ਹਾਂ ਵੀ ਰੋਟੀ ਉਹਨਾਂ ਕੀ ਦੇਣੀ ਆ, ਜਦੋਂ ਹਿੱਸਾ ਠੇਕਾ ਆਪਣਾ ਤੁਸੀਂ ਆਪ ਲੈ ਲੈਂਦੀਆਂ ਜੇ, ਤੇ ਫੇਰ ਉਹਨਾਂ ਨੇ ਪੁੱਛ ਕੇ ਛੋਨੀ ਕੇ ਕਰਨੀ ਆ। ਮੈਂ ਕਿਹਾ ਤੁਸੀਂ ਦੋ ਸਾਰਾ ਕੰਮ ਉਹਨੂੰ ਮੁੰਡੇ ਨੂੰ, ਵੀ ਪੈਲੀ ਆਪੇ ਹੀ ਵਾਹ ਤੇ ਆਪੇ ਵਰਤ, ਤੇ ਉਹਨੂੰ ਵੀ ਸ਼ਰਮ ਹੋਵੇ ਵੀ ਮੇਰੀ ਮਾਂ ਵਾ, ਮੈਂ ਇਹਨੂੰ ਸਾਂਭਣਾ ਵਾ, ਰੋਟੀ ਪਾਣੀ ਦੇਣਾ ਵਾ।
ਆਹੋ। ਫੇਰ ਕਹਿੰਦੀ
ਇਹ ਮੈਨੂੰ ਇੱਕ ਵਾਰ ਜਾ ਲੈਣ ਦੋ। ਮੈਂ ਕਿਹਾ ਜਾ, ਜੇ ਨਾ ਮੰਨਣਗੇ ਤੇ ਮੈਨੂੰ ਦੱਸੀ, ਮੈਂ ਫਿਰ ਜਾਊਂਗੀ ਤੇ ਵੇਖੀ ਮੰਨਦੇ ਕਿ ਨਹੀਂ। ਜਦੋਂ ਪੈਲੀ ਬੰਨਾ ਸਾਰਾ ਉਹਨਾਂ ਸਾਹਮਣਾ ਵਾ ਤੇ ਰੋਟੀ ਕਿਉਂ ਨਹੀਂ ਦੇਣੀ? ਚੱਲ ਕੋਈ ਨਹੀਂ ਮੰਮੀ, ਇੱਕ ਵਾਰ ਮੈਨੂੰ ਹੋ ਆਉਣ ਦੋ, ਮੁੜ ਕੇ ਮੈਂ ਨਾ ਮੈਂ ਤੁਹਾਨੂੰ ਲੈ ਜੂਗੀ ਨਾਲ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇਹ ਵੀ ਚਾਲ ਲਾ ਆ, ਗਾੜੀ ਲੜ ਕੇ ਹੀ ਆਉਣਾ ਵਾ, ਇਹਨੇ ਕਿਹੜੀ ਕੋਈ ਸਵਾਦ ਦੀ ਗੱਲ ਕਰਨੀ ਆ।
ਮੈਨੂੰ ਪਹਿਲਾਂ ਹੀ ਪਤਾ ਵਾ।
ਤੇ ਮੈਂ ਨੀ ਐਰਕਾ ਡੱਕਿਆ, ਮੈਂ ਕਿਹਾ ਜਿੰਨਾ ਮੈਂ ਡੱਕਦੀ ਆ ਭੂਏ ਚੜਦੀ ਆ।
ਮੈਂ ਉਹਨੂੰ ਪੁੱਛਣ ਡਿਆ ਤੇ ਕਹਿੰਦੀ ਮੰਮੀ ਨੂੰ ਮੈਂ ਪੁੱਛ ਲਿਆ ਵਾ। ਮੈਂ ਕਿਹਾ ਚੱਲ ਫਿਰ ਜਾ ਤੂੰ ਹੋਇਆ।
ਤੇ ਮੈਂ ਫਿਰ ਕੀ ਕਹਿਣਾ ਸੀ ਜਦੋਂ ਆਂਦੀ ਆ ਵੀ ਜਾਣਾ ਵਾ, ਮੁੰਡੇ ਨੇ ਆਉਣਾ ਵਾ ਸਕੂਲੋਂ, ਰੋਟੀ ਪਾਣੀ ਦੇ ਦਾਂਗੇ, ਕੋਈ ਗੱਲ ਨਹੀਂ।
ਚੱਲ ਆ ਜਾਊਗੀ ਆਪੇ ਲੜ ਲੁੜ ਕੇ, ਫਿਰ ਕੀ ਕਰਨਾ।
ਆਹੋ ਇਹੋ ਹੀ ਤਾਂ ਗੱਲ ਵਾ। ਅੱਗੇ ਨਾ ਚੁੱਪ ਕੀਤੇ ਰਹਿੰਦੇ ਹੁੰਦੇ ਸੀਗੇ, ਹੁਣ ਇਹਨਾਂ ਦੀਆਂ ਕਰਤੂਤਾਂ ਵੇਖ ਕੇ ਨਾ ਉਹ ਵੀ ਉਦਾਂ ਦੇ ਹੋ ਗਏ ਆ ਤੇ ਹੁਣ ਡਿੰਗਦੀਆਂ ਵਾ।
ਅੱਛਾ।
ਹੁਣ ਮਾਂ ਦਾ ਦੁੱਖ ਆਉਣ ਡਿਆ ਵਾ ਵੀ ਰੋਟੀ ਆਪ ਪਕਾ ਕੇ ਖਾਊ ਤੇ ਖਾਣੀ ਪੈਣੀ ਆ ਜਦੋਂ ਉਹਦੇ ਕੋਲ ਪੈਸੇ ਲੈ ਲੈਂਦੀ ਆ।
ਉਹ ਨਾਲੇ ਰਮਨ ਪਹਿਲੋਂ ਵਿਚਾਰੀ ਚੁੱਪ ਕੀਤੀ ਰਹੀ ਹੈ ਰੁਪਿੰਦਰ, ਉਹਨੇ ਵੇਖਿਆ ਵੀ ਇਹ ਕੀ ਕਰਦੀਆਂ ਵਾ ਤੇ ਫਿਰ ਉਹਨੂੰ ਹੁਣ ਬੋਲਣਾ ਹੀ ਪੈਣਾ ਸੀ ਹਾਰ ਕੇ।
ਤੇ ਬੋਲਣਾ ਹੀ ਪੈਣਾ ਸੀਗਾ, ਤੇ ਜੇ ਨਾ ਬੋਲਦੀ ਤੇ ਇਹਨਾਂ ਨੇ ਪੈਰ ਵੀ ਨਹੀਂ ਲੱਗਣ ਦੇਣੇ। ਉੱਤੋਂ ਹੋ ਗਈ ਸੀ ਕੁੜੀ, ਤੇ ਆ ਜਿਹੜੀ ਸਾਡੇ ਵਾਲੀ ਆ ਇਹਦੀ ਤੇ ਜ਼ਬਾਨ ਏਡੀ ਆ, ਕੁੜੀ ਜੰਮ ਕੇ ਸੁੱਟਦੀ ਤਾਂ ਪੱਥਰ ਜੰਮ ਕੇ ਸੁੱਟਦਾ, ਥੋੜੀਆਂ ਗੱਲਾਂ ਕਰਦੀ ਸੀਗੀ ਉਹ। ਤੇ ਮੈਂ ਨੀ ਚੰਗਾ ਭਜਾਵੇ ਇਹਨੂੰ ਡਾਂਗ ਲੈ ਕੇ, ਫੇਰ ਇਹਨੇ ਰੋਹ ਆਉਣਾ, ਓਦਾਂ ਨਹੀਂ ਆਉਣਾ।
ਆਈ ਖੜੀ ਆ, ਵੇਖੀ ਜਿੱਦਾਂ ਜਾਣਾ ਇਦਾਂ ਵਾਪਸ ਆਈ ਖੜੀ ਆ।
ਆਂਦੀ ਤੇ ਹੈਗੀ ਸ਼ਾਮਾਂ ਨੂੰ ਆਜੂਗੀ, ਗਾੜੀ ਇਹਦੀ ਮਰਜ਼ੀ, ਆਉਣਾ ਹੋਊ ਤੇ ਆਜੂ, ਨਾ ਹੋਊ ਤੇ ਕੋਈ ਨੀ ਮੁੰਡੇ ਨੂੰ ਸਿਰ ਸਕੂਲੇ ਘਲਾ ਦੂੰਗੀ।
ਚਲ ਆ ਫਿਰ ਦੇ ਰੋਟੀ ਮੈਨੂੰ।
ਚਲੋ।
ਇੱਕ ਤੇ ਨਾ ਗਰਮੀਆਂ 'ਚ ਵਾਹਵਾ ਮੋਪੜ ਤੇ ਆ ਜਾਈਦਾ ਤੇ ਠੰਡ ਦੇ ਵਿੱਚ ਤੇ ਨਾ ਬੱਸੇ ਹੀ ਆਉਣਾ ਪੈਂਦਾ ਵਾ। Mummy, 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 ਪਤਾ ਨਹੀਂ ਕੀ ਕਰਨ ਡੇ ਆ।
ਕਿੱਡੇ ਮੰਮੀ ਮੰਮੀ ਲਾਈ ਆ ਹੁਣ ਆ ਕੇ, ਇਹਨੂੰ ਤਾਂ ਮੈਂ ਵਾੜਦੀ ਚੰਗੀ ਤਰ੍ਹਾਂ ਹੀ ਅੱਜ। ਕਿੱਧਰ ਤੁਰੇ ਆਉਂਦੇ ਆ?
ਤੇ ਕੀ ਗੱਲ, ਮੈਂ ਆਉਣਾ ਨੀਗਾ ਘਰ? ਕਿੱਧਰ ਤੁਰੀ ਆਉਣ ਡਈ? ਇਹ ਕਿੱਦਾਂ ਦੀ ਗੱਲ ਹੋਈ ਭਲਾ?
ਤੁਸੀਂ ਘਰ ਆਉਣ ਵਾਲੇ ਕੰਮ ਕੀਤੇ ਆ? ਇਹ ਘਰ ਦੇ ਵਿੱਚ ਤੁਹਾਡੀ ਕੋਈ ਜਗ੍ਹਾ ਨਹੀਂ, ਠੀਕ ਵਾ ਨਾ? ਜਾਓ।
ਕਿਉਂ ਨੀ ਜਗ੍ਹਾ? ਮੈਂ ਤੇ ਜਾਣਾ ਵਾ, ਮੇਰੀ ਮਾਂ ਦਾ ਘਰ ਵਾ, ਤੇਰਾ ਨਹੀਂ ਹੈਗਾ ਅਜੇ।
ਕੋਈ ਨਹੀਂ, ਜਦੋਂ ਮਾਂ ਦਾ ਹੋਊਗਾ ਆ ਜਿਓ, ਚਲੋ।
ਨੀ ਮੈਨੂੰ ਅੰਦਰ ਜਾਣ ਦੇ, ਦੱਸ ਕੀ ਕਰਨ ਡਈ ਆ?
ਮੈਂ ਦੀਦੀ ਕਹਿਤਾ ਵਾ ਨਾ ਜਾਓ, ਕੰਮ ਤੁਸੀਂ ਬਹੁਤ ਸਿੱਧੇ ਕਰਦੀਆਂ ਵਾ ਕਿਤੇ।
ਹਾਂ ਹਾਏ
ਅੱਜ ਇਹੋ ਕੋਈ ਹੋਊਗਾ
ਮੰਮੀ,
ਕਿਹੜੀ ਗੱਲੋਂ ਤੂੰ ਗੇਟ ਬੰਦ ਕਰਨ ਦੇ?
ਵੇਂਦਾ ਰਵੇ ਗਵਾਂਢ। ਮੰਮੀ ਗੇਟ ਨਹੀਂ ਖੋਲਣਾ,
ਕਿਉਂ ਨੀ ਖੋਲਣਾ ਤੂੰ? ਛੱਡ ਇਹਨੂੰ।
ਮੰਮੀ ਗੇਟ ਨਹੀਂ ਖੋਲਣਾ, ਮੈਂ
ਮੰਮੀ ਹੈ ਵੇਖ ਇਹਦੀਆਂ
ਖੋਲਣਾ
ਕਹਿਤਾ ਵਾ ਨਾ।
ਕਰਤੂਤਾਂ ਕਿੱਦਾਂ ਦੀਆਂ ਵਾ ਇਹ।
ਖੋਲਣਾ ਵਾ, ਖੋਲਣਾ ਕਿਉਂ ਨੀ?
ਕਿਤੇ ਮਾਵਾਂ ਧੀਆਂ ਹੀ ਪ੍ਰਧਾਨ ਹੋਈਆਂ ਵਾ ਕਿਤੇ।
ਹੱਦ ਹੋ ਗਈ ਆ ਇਹਦੇ ਵਾਲੀ। ਨਹੀਂ ਕੀ ਬਿਮਾਰੀ ਆ ਤੈਨੂੰ? ਤੂੰ ਮੈਨੂੰ ਵੇਖ ਕੇ ਗੇਟ ਕਿਉਂ ਬੰਦ ਕੀਤਾ ਫੇਰ?
ਤੇ ਮੈਂ ਕਰਨਾ ਨਹੀਂ, ਤੁਸੀਂ ਕੰਮ ਬੜੇ ਸਿੱਧੇ ਕਰਦੀਆਂ ਵਾ। ਨਾਸੀ ਧੂ ਦਿੱਤਾ ਤੁਸੀਂ ਸਾਡੇ ਦੋਵਾਂ ਜਣੀਆਂ ਨੇ ਹੀ।
ਮੈਨੂੰ ਲੱਗਦਾ ਵਾ ਵੀ ਤੈਨੂੰ ਹੀ ਫੜ ਕੇ ਬਾਹਰ ਕੱਢਣਾ ਪੈਣਾ ਵਾ।
ਮੈਂ ਨਹੀਂ ਬਾਹਰ ਜਾਨੀ, ਠੀਕ ਵਾ ਨਾ? ਤੁਹਾਨੂੰ ਬਾਹਰ ਕੱਢੂੰਗੀ।
ਮੈਂ ਤੇ ਆਖਿਆ ਸੀ ਬਹਿ ਕੇ ਗੱਲਬਾਤ ਕਰ ਲਾਂਗੇ, ਪਰ ਆਹ ਤੇ ਤੂੰ ਹੱਦੋਂ ਵੱਧ ਕਰ ਛੱਡੀ ਅੱਜ।
ਕਿੱਡਾ ਮੈਨੂੰ ਫੋਨ ਤੇ ਡਰਾਵੇ ਦੇਂਦੇ, ਮੈਂ ਸਵੇਰੇ ਆਉਣਾ ਏ। ਮਾਰੋ ਫੱਟ ਜਿਹੜਾ ਮਾਰਨਾ ਹੁਣ, ਮਾਰ ਲਓ ਦੋਵੇਂ ਜਣੀਆਂ।
ਜੇ ਮੈਂ ਆਈ ਆ ਨਾ ਤੇ ਮਾਰ ਕੇ ਹੀ ਜਾਊਂਗੀ।
ਮਾਰ ਲੂੰਗੀ ਇੱਥੇ। ਆ ਜਾਣ ਗਵਾਂਢ ਹੁੰਦਾ ਇਕੱਠਾ ਤੇ ਹੋ ਜੇ ਸੋ ਤਮਾਸ਼ਾ ਵੇਖੂ ਤੁਹਾਡਾ, ਤੁਸੀਂ ਕੀ ਕਰਤੂਤਾ ਕਰਦੀਆਂ।
ਕੋਠੇ ਤੇ ਚੜ ਜਾ, ਕੋਠੇ ਤੇ,
ਕੋਈ ਗੱਲ ਨੀ, ਹੋ ਲੈਂਦੇ ਜਿੰਨਾ ਇਕੱਠਾ ਹੁੰਦਾ ਨਾ ਹੋ ਲੈਂਦੇ।
ਨਾ ਹੱਦ ਹੋਈ ਕਿਤੇ ਤੁਹਾਡੇ ਵਾਲੀ।
ਕੋਠੇ ਤੇ ਚੜ।
ਤੇ ਚੱਲ ਜੂ ਕੋਠੇ ਤੇ ਵੀ, ਕੋਠੇ ਤੇ ਜਾਂਦਾ ਮੈਂ ਡਰ ਤੇ ਨਹੀਂ ਪਿਆ।
ਨਹੀਂ ਤੇਰੀ ਹਿੰਮਤ ਕਿੱਦਾਂ ਹੋਈ ਗੇਟ ਬੰਦ ਕਰਨ ਦੀ ਭਲਾ? ਘਰ ਤੇਰਾ ਵਾ?
ਤੇ ਮੇਰਾ ਵਾ, ਹੋਰ ਕਿਹਦਾ ਵਾ? ਵਿਆਹ ਕੇ ਆਈ ਆ ਇੱਥੇ, ਨਿਕਲ ਕੇ ਨਹੀਂ ਆਈ ਹੈਗੀ।
ਵਿਆਹ ਕੇ ਆਈ ਆ ਤੇ ਇਹਦਾ ਮਤਲਬ ਵੀ ਮੇਰਾ ਇੱਥੇ ਕੋਈ ਹੈ ਹੀ ਨਹੀਂ ਆ।
ਸਾਰਾ ਕੁਝ ਤੇ ਲੈ ਗਈ ਆ ਇੱਥੋਂ ਤੁਸੀਂ, ਰਹਿ ਮਗਰ ਤੁਹਾਡੇ ਕੀ ਗਿਆ ਇੱਥੇ?
ਅਜੇ ਘਰ ਮੰਮੀ ਦੇ ਨਾਂ ਹੀ ਆ, ਤੁਹਾਡੇ ਨਾਂ ਨਹੀਂ ਹੋਇਆ।
ਅਜੇ ਸਭ ਕੁਛ ਇੱਥੇ ਹੀ ਆ, ਤੂੰ ਫਿਕਰ ਨਾ ਕਰ, ਤੂੰ ਤੈਨੂੰ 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 ਬਾਹਰ ਕੱਢਣਾ ਹੀ ਹੁਣ।
ਉਹ ਮੰਮੀ ਘਰ ਵੱਲ ਧਿਆਨ ਵਾ ਨਾ ਹੁਣ ਤੁਹਾਡਾ, ਤੇ ਘਰ ਵੀ ਲੱਲੋ, ਕੋਈ ਗੱਲ ਨਹੀਂ।
ਹਾਂ ਆਹ ਤੇ ਲੈ ਲੈਣਾ ਵਾ, ਤੈਨੂੰ ਕੁੱਲੀ ਬਾਹਰ ਪਵਾਉਣੀ ਆ ਤੇ ਬਾਹਰ ਨਾ ਪਵਾਵਾਂਗੇ ਤੇ ਗੱਲ ਕਰੀ।
ਕੁੱਲੀ ਪਵਾਉਣੀ ਆ।
ਇਹਨੇ ਤੇ ਮੰਮੀ ਹੱਦ
ਕਿੱਡਾ ਨੂੰ ਹੁਣ ਵੜਨ ਦੇ ਘਰ।
ਆਹੋ,
ਕਰ ਦਿੱਤੀ ਆ ਦੱਸ। ਜੇ ਕੋਈ ਆਂਢ ਗੁਆਂਢ ਵੇਂਦਾ ਹੋਊ ਤੇ ਕੀ ਆਂਦਾ ਹੋਊਗਾ?
ਹੱਦ ਦੀਦੀ ਮੈਂ ਨਹੀਂ ਕੀਤੀ, ਹੱਦੋਂ ਵੱਧ ਤੇ ਤੁਸੀਂ ਹੋ ਗਈਆਂ ਵਾ। ਮਜਬੂਰ ਹੋ ਕੇ ਬੋਲੀ ਅੱਜ ਮੈਂ। ਕਿੱਦਾਂ ਤੁਹਾਡਾ ਮੈਂ ਕਰਦੀ ਰਹੀ ਆ।
ਬੋਲੀ ਤੂੰ ਕਿੱਦਣ ਨਹੀਂ ਸੀ? ਜਦੋਂ ਮੈਂ ਆਉਂਦੀ ਉਦੋਂ ਤੇਰਾ ਇਹੋ ਕੰਜਰਖਾਨਾ ਹੁੰਦਾ, ਬੋਲਦੀ ਕਦੋਂ ਨਹੀਂ ਗੀ ਤੂੰ?
ਦੀਦੀ ਚਲੋ ਮੈਂ ਲ- ਲੜਨਾ ਨਹੀਂ ਹੈਗਾ, ਠੀਕ ਵਾ ਨਾ? ਜਾਓ ਆਪਣੇ ਘਰ ਤੇ ਬਹੁ ਜਾ ਕੇ।
ਨਹੀਂ ਕਿੱਥੇ ਚਲੋ? ਨਹੀਂ ਮੈਂ ਜਾਣਾ ਆਪਣੇ ਘਰ, ਇਹ ਵੀ ਮੇਰਾ ਘਰ ਵਾ।
ਤੇਰੀ ਕਿਤਨਾ ਜ਼ਰੂਰਤ ਆ ਬਾਹਰ ਕੱਢਣ ਦੀ ਇਹਨੂੰ? ਉਹਦਾ ਘਰ ਵਾ ਇਹ।
ਵੇਖ ਕਿਦਾਂ ਛਿੰਝ ਪਈ ਇਹਨੇ ਆਣ ਕੇ, ਇਹਨੂੰ ਤਾਂ ਮੈਂ ਵਾੜਨਾ ਵਾ ਅੰਦਰ ਅੱਜ।
ਨਹੀਂ ਚੱਲ ਚੱਲੀਏ ਘਰ ਨੂੰ, ਉੱਥੇ ਬਹਿ ਚੱਲ ਕੇ।
ਉਹ ਨਹੀਂ ਨਹੀਂ, ਆਉਣ ਨੂੰ ਨਹੀਂ ਜਾਣਾ, ਤੂੰ ਉਧਰ ਨੂੰ ਚੱਲ।
ਕਿਹੜੀ ਕਿਹੜੀ ਤੇ ਕਰਤੂਤ ਜਾਣੇ ਵਾ ਕਿੱਧਰ ਨੂੰ ਧੱਕੇ ਦੇਣ ਡਿਆ ਸਾਨੂੰ?
ਲੈ ਹੱਦ ਹੋ ਗਈ, ਮੈਂ ਨਹੀਂ ਕਿਤੇ ਇਹਦੇ ਵਾਲੀ।
ਉਹ ਮੇਰੀ ਗੱਲ ਸੁਣ ਮਾਤਾ, ਕੀ ਤੁਸੀਂ ਤਮਾਸ਼ਾ ਲਾਇਆ ਵਾ ਵਿਹੜੇ 'ਚ ਖਲੋ ਕੇ?
ਹਾਂ, ਕਦਾ ਤਮਾਸ਼ਾ ਲਾਇਆ ਵਾ ਅਸੀਂ?
ਐਵੇਂ ਉਹ ਗੱਲ ਤੀਜੇ ਕੁ ਦਿਨ ਆ ਜਾਂਦੀ ਝੋਲਾ ਚੁੱਕ ਕੇ।
ਚੱਲ ਮੈਂ ਤੈਨੂੰ ਚਾਹ ਬਣਾ ਕੇ ਤੇ ਪਿਆਲਾਂ ਘੁੱਟ, ਚੱਲ ਕੇ ਚੱਲ।
ਉਹ ਮਾਤਾ ਮੇਰੀ ਸੁਣ ਗੱਲ, ਅਸੀਂ ਨੀ ਗਾ ਵਾੜਨਾ ਇਹਨੂੰ ਘਰ।
ਕਿਹੜੀ ਗੱਲ ਤੇ ਨਹੀਂ ਮਾਰਨਾ ਵੇ ਤੂੰ?
ਇਹਦੇ ਤੇ ਤੇ ਕੋ ਚਾਹ ਬਣ ਜਾਂਦੀ, ਉਦਾਂ ਤੂੰ ਕਹਿੰਦੀ ਮੇਰੇ ਕੋਲ ਰੋਟੀਆਂ ਨਹੀਂ ਪੱਕਦੀਆਂ।
ਚਾਹ ਕੀ ਪਕੌੜੇ ਵੀ ਨਾਲ ਕੱਢ ਕੇ ਖਵਾਲਨੇ ਆ।
ਨਹੀਂ ਮੈਂ ਕੱਢ ਲਊਂਗੀ ਨਾ, ਤੁਸੀਂ ਕੱਢ ਕੇ ਦਿਓ।
ਨਾ।
ਐਵੇਂ ਉਹ ਗੱਲ।
ਮੰਮੀ ਇਹਨੇ ਤੇ ਹੱਦ ਕਰ ਦਿੱਤੀ ਏ ਵੇਖਾਂ, ਉਹ ਤੇ ਹੈ ਹੀ ਹੈ ਹੀ, ਨਾਲ ਇਹ ਵੀ ਵੇਖ ਭਲਾ
ਹੂੰ ਇਹਨਾਂ ਤੇ ਦੋਵਾਂ, ਇਹ ਤੇ ਦੋਵੇਂ ਇੱਕੋ ਜਿਹੇ ਹੋ ਗਏ ਆ।
ਨਹੀਂ ਤੂੰ ਫੋਨ ਤੇ ਕੱਲ ਹੀ ਬੋਲਦੀ ਸੀ ਉਹਨੂੰ, ਤੇ ਫੋਨ ਤੇ ਉਹਨੂੰ ਧਮਕੀਆਂ ਦੇਣ ਡਈ ਸੀ ਵੀ ਮੈਂ ਤੈਨੂੰ ਐਉਂ ਕਰ ਦੂੰਗੀ
ਭੈਣਾਂ ਨੂੰ ਕੌਣ ਧੱਕੇ ਮਾਰ ਕੇ ਕੱਢਦਾ ਵਾ?
ਭੈਣਾਂ ਦੀਦੀ ਏਦਾਂ ਨਹੀਂ ਕਰਦੀਆਂ ਕਿਤੇ,
ਤੇ ਜਾਉਂ ਕਰ ਦੂੰਗੀ।
ਨੇ ਕੀ ਕਰਤਾ ਮੈਂ?
ਸ- ਭਰਾਵਾਂ ਦੇ ਵਾਰ-ਵਾਰ ਜਾਂਦੀਆਂ ਵਾ ਕਿਤੇ ਵੀ ਸਾਡਾ ਵੀਰ ਵਾ, ਸਾਡੇ ਭਾਬੀ ਚਾਹੇ ਕਿੱਦਾਂ ਵਾ।
ਹੁਣ ਨੀ ਤੇਰੀ ਸੱਸ ਨੇ ਰੋਕਿਆ ਵੀ ਕਿੱਥੇ ਚੱਲੀ ਆ?
ਤੁਸੀਂ ਕਦੀ ਵੀ ਕਿਤੇ ਕਿਹਾ ਵੀ ਮੇਰਾ ਵੀਰ ਹੈਗਾ?
ਮੈਂ ਸੱਸ ਨੂੰ ਦੱਸ ਕੇ ਆਈ ਆ, ਜੇ ਨਹੀਂ ਨਾ ਯਕੀਨ ਤੇ ਹਾਂ ਫੋਨ ਕਰਕੇ ਤੇ ਪੁੱਛ ਲਾ।
ਹੂੰ, ਦੱਸ ਕੇ ਆਈ ਆ। ਉਹ ਵੀ ਰੋਂਦੇ ਆ ਬਥੇਰੀ ਤੇਰੀ ਜਾਨ ਨੂੰ, ਉਹ ਨੀ ਰੋਂਦੇ।
ਮੇਰੀ
ਬਹੁਤ ਰੋਂਦੇ ਆ ਕਿ
ਆਹ
ਗੱਲ ਸੁਣੋ, ਬਹੁਤਾ ਲੜਨ ਦੀ ਲੋੜ ਨਹੀਂ ਆ ਤੇ ਨਾ ਹੀ ਲੜਨਾ ਹੀ ਆ। ਇਹਨੂੰ ਕਹੋ ਵੀ ਜਾਓ ਆਪਣੇ ਘਰ।
ਨਹੀਂ ਮੈਂ ਜਾਣਾ, ਲਾ ਲਓ ਜ਼ੋਰ।
ਤੁਸੀਂ ਜਾਓ ਇੱਧਰ ਨੂੰ, ਨਿਕਲੋ ਤੁਸੀਂ ਇਹ ਇੱਧਰ ਨੂੰ। ਉਹ ਚੁੱਕ,
ਓਏ ਅਸੀਂ ਇੱਥੇ ਰਹਿਣਾ
ਇਹ ਮਾਰੀ ਚੰਗੇ ਕੰਮ ਵਾ।
ਉਹ ਚੁੱਕ ਛੋਕਰੀ ਆਪਣੀ, ਉਹ ਛੋਕਰੀ ਆਪਣੀ ਚੁੱਕ ਤੇ ਨਹੀਂ ਇੱਧਰ ਨੂੰ ਤਿੱਤਰ ਹੋ।
ਵਾ, ਅਸੀਂ ਨੀ ਗਾ ਜਾਣਾ ਕਿਸੇ ਬੰਨੇ ਵੀ। ਆਹ
ਉਹ ਨੀ ਮੰਮੀ ਮੈਂ ਖੜਨੀ ਕਿਤੇ ਵੀ, ਠੀਕ ਵਾ ਨਾ? ਇੱਥੇ ਰਹੂਗੀ ਉਹ।
ਉਹ ਰੋਟੀ ਸਭ ਕੁਝ ਮਿਲਦਾ ਇਹਨਾਂ ਨੂੰ ਖਾਣ ਨੂੰ।
ਮੈਂ ਮੰਮੀ ਸੋਚਿਆ ਸੀ, ਮੈਂ ਕਿਹਾ ਚੱਲ ਜਾ ਕੇ ਬਹਿ ਕੇ ਗੱਲ ਕਰਕੇ ਆਉਂਗੀ, ਇਹਨਾਂ ਨੇ ਤੇ ਹੱਦ ਹੀ ਕਰ ਦਿੱਤੀ ਆ, ਗੇਟ 'ਚ ਤਮਾਸ਼ਾ ਲਾ ਕੇ ਬਹਿ ਗਏ ਆ।
ਆਹ ਅੱਗੇ ਕਿੰਨਾ ਕੁ ਬਹਿ ਕੇ ਤੂੰ ਗੱਲਾਂ ਕਰਨੀ ਹੁੰਦੀ ਸਾਡੇ ਨਾਲ।
ਇਹਨਾਂ ਤੇ ਲਾਇਆ ਤਮਾਸ਼ਾ ਪੂਰਾ ਹੀ ਇਹਨਾਂ ਨੇ।
ਇਹ ਤੇ ਆਉਂ ਜਿੱਦਾਂ ਅੱਗੇ ਹੀ ਖਲੋਤੀ ਸੀਗੀ ਵੀ ਮੈਂ ਹੀ ਜਾ ਕੇ ਗੇਟ ਖੋਲੂੰਗੀ ਵੀ ਇਹਨੂੰ ਅੰਦਰ ਨਹੀਂ ਆਉਣ ਦੇਣਾ।
ਤਮਾਸ਼ਾ ਤੁਸੀਂ ਲਵਾਇਆ ਤੇ ਲੱਗਾ ਵਾ।
ਕੋਈ ਗੱਲ ਨੀ, ਦੱਬ ਕੇ ਲਾ, ਦੱਬ ਕੇ ਲਾ,
ਨਾ ਤੇ ਤਮਾਸ਼ਾ ਤੁਸੀਂ ਲਵਾਇਆ ਤੇ ਲੱਗਾ, ਤਮਾਸ਼ਾ ਅੱਗੇ ਨਹੀਂ ਲੱਗਦਾ।
ਉਹ ਦੱਬ ਕੇ ਲਾ।
ਇਹਨਾਂ ਦੀ ਤੇ ਜ਼ਿਆਦਾ ਹੀ ਤਵਾ ਵਿਗੜ ਗਈ ਆ ਕਿਤੇ।
ਤੂੰ ਖੋਲ ਯਾਰ ਗੇਟ, ਚੱਲ ਤੂੰ ਬਾਹਰ ਚੱਲ, ਚੱਲ ਚੱਲ
ਹਾਂ ਹਾਂ ਮੰਮੀ
ਕੱਢ
ਤੂੰ ਬਾਹਰ,
ਆ ਵੇਖ ਕੀ ਕਰਨ ਡਿਆ
ਬਾਹਰ ਕੱਢ।
ਬਾਹਰ ਚੱਲ ਤੂੰ।
ਦੱਸ।
ਨਹੀਂ ਤੂੰ ਕੱਢੇਗਾ।